ਤੇ ਗੁਰੂ ਤੇਗ ਬਹਾਦਰ ਸਾਹਿਬ ਸੁਣ ਰਿਹਾ ਗੋਬਿੰਦ ਰਾਏ ਆਏ ਪੌਣੇ 9 ਸਾਲ ਦੀ ਉਮਰ ਸਿਰਫ ਪੌਣੇ 9 ਐਦਾ ਦਰਬਾਰ ਸਜਿਆ ਸਾਰੇ ਬੈਠੇ ਪੰਡਤ ਮਹਾਰਾਜ ਆਏ ਕਹਿੰਦੇ ਆਹ ਕੌਣ ਨੇ ਥੋਤੀਆਂ ਮੋਦੀਆਂ ਵਖਰੇ ਦੇ ਕੱਪੜੇ ਮਾਰਾ ਪਹੁੰਚਦੇ ਨੇ ਗੋਬਿੰਦ ਰਾਏ ਜੀ ਪਿਤਾ ਜੀ ਆ ਕੌਣ ਆਏ ਐ ਕਹਿੰਦੇ Hindu ਪੰਡਤ ਨੇ ਇਕ ਆਦੇ ਲਈ ਆਏ ਐ ਕਹਿੰਦੇ ਧਰਮ ਖਤਰੇ ਚ ਐ ਨਾ ਧਰਮ ਖਤਰੇ ਚ ਕਹਿੰਦੇ ਹਾਂ ਔਰੰਗਜ਼ੇ ਬਾਦਸ਼ਾ ਜਬਰਦਸਤੀ ਇਹਨਾਂ ਦੇ ਜਨੇਊ ਲਾ ਰਿਆ ਠੱਕੇ ਨਾਲ ਜਨੇਊ ਲਾ ਰਿਆ ਬੜਾ ਪਾਪ ਕਮਾ ਰਿਆ ਧਰਮ ਖਤਰੇ ਚ ਐ ਤੇ ਗੋਬਿੰਦ ਰਾਏ ਜੀ ਕਹਿਣ ਲੱਗੇ ਪਿਤਾ ਜੀ ਪਰ ਧਰਮ ਬਚਣਾ ਕਿਵੇਂ ਐ ਕਹਿੰਦੇ ਕੋਈ ਆਗੂ ਹੋਵੇ ਅੱਗੇ ਲੱਗੇ ਬੜਕ ਵਿਖਾਵੇ ਉਹਨਾਂ ਨੂੰ ਆਗੂ ਚਾਹੀਦਾ ਸੀ ਚਾਹੀਦਾ ਸੀ ਵੀ ਰਾਜਿਆਂ ਵਰਗਾ ਤੇ ਚਾਹੀਦਾ ਵੀ ਸੀ ਦਲੇਰ ਤੇ ਚਾਹੀਦਾ ਵੀ ਸੀ ਸੂਰਮਾ ਸਾਰੇ ਗੁਣ ਗੁਰੂ ਤੇਗ ਬਹਾਦਰ ਸਾਹਿਬ ਦੇ ਧੱਕ ਦੇ ਸੀ ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤ ਸਨ ਗੁਰੂ ਅਰਜਨ ਦੇਵ ਜੀ ਦੇ ਪੋਤੇ ਸਨ ਐਸੀ ਹਸਤੀ ਹੈ ਜਿਹੜਾ ਸ਼ਹੀਦ ਦਾਦੇ ਦਾ ਪੁੱਤ ਹੈ ਤੇ ਸ਼ਹੀਦ ਪੋਤਿਆਂ ਦਾ ਦਾਦਾ ਹੈ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਗੋਵਿੰਦ ਰਾਏ ਜੀ ਕਹਿਣ ਲੱਗੇ ਮਾਰਾ ਫਿਰ ਇਹੋ ਜਿਹਾ ਆਕੂ ਤੇ ਫਿਰ ਤੁਸੀਂ ਆਪ ਹੀ ਹੋ ਕਿ ਤੁਹਾਡੇ ਵਰਗਾ ਤੇ ਕੋਈ ਨਹੀਂ ਪਿਤਾ ਜੀ ਇਹਦੇ ਦਿਸਦਾ ਹੀ ਹੈ ਲੱਖਾਂ ਹਿੰਦੂ ਵੀ ਬੱਚੇ ਅਨਾਥ ਹੋਣੋਂ ਬਚਦੇ ਐ ਤੇ ਮੈਨੂੰ ਅਨਾਥ ਹੋ ਜਾਂਦਿਓ ਜੇ ਮੇਰੀ ਮਾਂ ਦੇ ਵਿਧਵਾ ਹੋਣ ਨਾਲ ਲੱਖਾਂ ਹਿੰਦੂ ਬੀਬੀਆਂ ਵਿਧਵਾ ਹੋਣੋਂ ਬਚਦੀਆਂ ਕੋਈ ਪਰਵਾਹ ਨਹੀਂ ਮੇਰੀ ਮਾਂ ਨੂੰ ਹੀ ਵਿਧਵਾ ਹੋ ਜਾਂਦੇ ਇਹ ਗੋਵਿੰਦ ਰਾਏ ਜੀ ਦੀ ਗੱਲ ਸੁਣ ਕੇ ਨਾ ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ ਸ਼ਾਬਾਸ਼ੇ ਪੁੱਤ ਇਹੀ ਉਮੀਦ ਸੀ ਵੀ ਇਦਾਂ ਹੀ ਕਹੇਗਾ